ਜਾਰੀ ਕਰੋ।
ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਯੂਨੀਅਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਪਟਿਆਲਾ ਵਿੱਚ ਪਾਵਰ ਹੈੱਡ ਆਫਿਸ ਦੇ ਅੱਗੇ ਅਪ੍ਰੈਂਟਿਸਸ਼ਿਪ ਆਈਟੀਆਈ ਹੋਲਡਰ ਦੇ ਵੱਲੋਂ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਤੇ ਬੇਰੁਜ਼ਗਾਰ ਆਈਟੀਆਈ ਅਪ੍ਰੈਂਟਿਸਸ਼ਿਪ ਹੋਲਡਰ ਆਗੂਆਂ ਨੇ ਆਰੋਪ ਲਾਇਆ ਕਿ ਉਹਨਾਂ ਨੇ ਆਈਟੀਆਈ ਨਾਲ ਸਾਰੇ ਨਿਯਮਾਂ ਤਹਿਤ ਡਿਗਰੀਆਂ ਹਾਸਲ ਕੀਤੀਆਂ, ਪਰ ਪਾਵਰਕੌਮ ਪੰਜ ਹਜ਼ਾਰ ਦੇ ਕਰੀਬ ਪਾਵਰਕੌਮ 'ਚ ਅਹੁਦਿਆਂ ਨਹੀਂ ਭਰ ਰਿਹਾ, ਜਿਸ ਦੇ ਚੱਲਦੇ ਲੰਮੇ ਸਮੇਂ ਤੋਂ ਬੇਰੁਜ਼ਗਾਰ ਨੇ। ਉਹਨਾਂ ਨੇ ਫਾਜ਼ਿਲਕਾ 'ਚ ਪਿਛਲੇ ਦਿਨ ਇੱਕ ਪ੍ਰਦਰਸ਼ਨ ਕੀਤਾ, ਜਿਸ ਤੋਂ ਬਾਅਦ ਫਾਜ਼ਿਲਕਾ ਦੇ ਵਿਧਾਇਕ ਨੇ ਭਰੋਸਾ ਦਿੱਤਾ ਸੀ। ਇਸ ਦੇ ਬਾਅਦ ਹੁਣ ਇੱਕ ਮਹੀਨੇ ਦੇ ਅੰਦਰ ਅੰਦਰ ਉੱਚ ਅਧਿਕਾਰੀ ਨਾਲ ਬੈਠਕ ਤੋਂ ਬਾਅਦ ਹੱਲ ਨਿਕਲ ਜਾਏਗਾ, ਪਰ ਅਜੇ ਤੱਕ ਹੱਲ ਨਹੀਂ ਮਿਲਿਆ, ਜਿਸ ਕਰਕੇ ਉਹ ਪ੍ਰਦਰਸ਼ਨ ਕਰ ਰਹੇ ਨੇ।
ਕੀ ਨਾਮ ਹੈ ਭਾਜੀ?
ਸ਼ੇਰਬਾਜ ਸਿੰਘ।
ਕਿਹੜੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਇਹ ਧਰਨਾ ਪ੍ਰਦਰਸ਼ਨ
ਇੱਧਰ ਨੂੰ ਭਾਜੀ, ਹਿੱਲੋ ਨਾ।
ਧਰਨਾ ਪ੍ਰਦਰਸ਼ਨ ਅਸੀਂ IT pass union ਵੱਲੋਂ ਕਰ ਰਹੇ ਹਾਂ, ਜੋ ਕਿ ਸਾਡੀ ਮੰਗ ਹੈ ਪੰਜ ਹਜ਼ਾਰ ਅਪ੍ਰੈਂਟਿਸ ਦੀ ਪੋਸਟਾਂ ਜਾਰੀ ਕੀਤੀਆਂ ਜਾਵਣ, ਜੋ ਕਿ ਸਰਕਾਰ ਜਦੋਂ ਵੀ ਸੱਤਾ ਵਿੱਚ ਆਈ ਸੀ, ਸਰਕਾਰ ਨੇ ਇਹ ਗੱਲ ਸਾਨੂੰ ਕਹੀ ਸੀ, ਨਾ ਤਾਂ ਅੱਜ ਤੱਕ ਧਰਨਾ ਲੱਗ
ਹਾਂਜੀ ਭਾਜੀ, ਕੀ ਨਾਮ ਹੈ?
ਸ਼ੇਰਬਾਜ ਸਿੰਘ ਜੀ।
ਭਾਜੀ, ਕਿਹੜੀਆਂ ਸੰਸਥਾ ਤੇ ਕਿਹੜੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਹੋ?
ਸਾਡਾ ਪ੍ਰਦਰਸ਼ਨ ਇਹ IT pass union ਵੱਲੋਂ ਹੈ, ਜੋ ਕਿ ਸਾਡੀ ਮੰਗ ਹੈ ਪੰਜ ਹਜ਼ਾਰ ਦੀ ਅਪ੍ਰੈਂਟਿਸ ਦੀ ਪੋਸਟਾਂ ਜਾਰੀ ਕੀਤੀਆਂ ਜਾਣ, ਜੋ ਕਿ ਸਰਕਾਰ ਜਦੋਂ ਸੱਤਾ ਵਿੱਚ ਆਈ ਸੀ, ਸਰਕਾਰ ਇਹ ਗੱਲ ਸਾਨੂੰ ਕਹਿੰਦੀ ਸੀ ਵੀ ਕਦੇ ਵੀ ਅੱਜ ਤੋਂ ਬਾਅਦ ਧਰਨੇ ਨਹੀਂ ਲੱਗਣਗੇ। ਸਭ ਤੋਂ ਜ਼ਿਆਦਾ ਜਦੋਂ ਦੀ ਸਰਕਾਰ ਆਮ ਆਦਮੀ ਦੀ ਬਣੀ ਹੈ, ਸਾਰਿਆਂ ਤੋਂ ਵੱਧ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ, ਕਿਉਂਕਿ ਉਦੋਂ ਸਰਕਾਰ ਨੂੰ ਅਸੀਂ ਵੋਟ ਇਹੋ ਪਾਈ ਸੀ ਬਦਲਾਅ। ਬਦਲਾਅ ਸਾਨੂੰ ਕੀ ਦਿੱਤਾ ਨੇ? ਸਟੂਡੈਂਟਾਂ ਨੂੰ ਸੜਕਾਂ ਤੇ ਰੋਲਤਾ, ਕਿਉਂਕਿ ਸਟੂਡੈਂਟ ਕਿਸੇ ਵੀ ਵਰਗ 'ਚ ਤੁਸੀਂ ਲਾ ਲਓ, ਕੋਈ ਵੀ ਭਰਤੀ ਕਢਾਣੀ ਹੋਵੇ, ਸਭ ਤੋਂ ਜ਼ਿਆਦਾ ਧਰਨੇ ਇਸ ਸਰਕਾਰ ਵਿੱਚ ਲੱਗਣ ਲੱਗੇ ਨੇ। ਕਿਉਂਕਿ ਸਾਡੀ ਸਾਡੀ ਇੱਕੋ ਮੰਗ ਹੈ ਕਿ ਪੰਜਾਬ ਸਰਕਾਰ ਨੂੰ ਸਾਡੀ ਅਪ੍ਰੈਂਟਿਸ ਦੀਆਂ ਪੰਜ ਹਜ਼ਾਰ ਪੋਸਟਾਂ ਜਾਰੀ ਕੀਤੀਆਂ ਜਾਣ।
ਕਿਹੜੀਆਂ, ਕਿਤੇ ਪੁੰਜੇ ਪੰਜਾਬ ਤੋਂ ਆਏ ਵਾਲੇ?
ਆਲ ਪੰਜਾਬ ਤੋਂ ਅਸੀਂ ਕੈਂਡੀਡੇਟ ਆਏ ਹਾਂ, ਹਰੇਕ ਡਿਸਟ੍ਰਿਕਟ ਤੋਂ ਕੈਂਡੀਡੇਟ ਆਏ ਨੇ ਜੀ।
ਕੋਈ ਮੰਤਰੀ ਸਾਹਿਬ ਨਾਲ ਗੱਲਬਾਤ ਹੋਈ ਸੀ ਤੁਹਾਡੀ ਲੋਕ?
ਅਸੀਂ ਪਿੱਛੇ ਪ੍ਰਦਰਸ਼ਨ ਕੀਤਾ ਸੀ ਫਾਜ਼ਿਲਕਾ ਡਿਸਟ੍ਰਿਕਟ ਵਿੱਚ। ਫਾਜ਼ਿਲਕਾ ਦੇ ਐਮਐਲਏ ਸਾਹਿਬ ਨਾਲ ਸਾਡੀ ਮੀਟਿੰਗ ਹੋਈ ਸੀ, ਸਾਨੂੰ ਵਿਸ਼ਵਾਸ ਦਿਵਾਇਆ ਗਿਆ। ਸਾਨੂੰ ਇੱਕ ਰਾਤ ਨੂੰ ਮੀਟਿੰਗ ਕੀਤੀ ਗਈ। ਮੀਟਿੰਗ ਵਿੱਚ ਸਾਨੂੰ ਇਹ ਵਿਸ਼ਵਾਸ ਦਿਵਾਇਆ ਗਿਆ, ਦੋ ਦਿਨਾਂ ਬਾਅਦ ਤੁਹਾਡੀ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦਿਆਂਗੇ। ਜਦੋਂ ਸਾਡੇ ਸਾਥੀਆਂ ਨੇ ਦੋ ਦਿਨਾਂ ਬਾਅਦ ਮੰ- ਮੰਤਰੀ ਪਰ ਫੋਨ ਕੀਤਾ ਤੇ ਸਾਨੂੰ ਪਤਾ ਕੀ ਕਿਹਾ ਗਿਆ? ਤੁਹਾਡਾ ਅਜੇ ਪ- ਇੱਕ ਮੰਥ ਤੁਸੀਂ ਰੁਕ ਜਾਓ, ਇੱਕ ਮੰਥ ਬਾਅਦ ਤੁਹਾਡਾ ਹੱਲ ਕਰਵਾਵਾਂਗੇ। ਜੇਕਰ ਅਸੀਂ ਇੱਕ ਮੰਥ ਰੁਕਾਂਗੇ ਤਾਂ ਸਾ- ਸਾਨੂੰ ਸਟੂਡੈਂਟਾਂ ਨੂੰ ਤਾਂ ਇੱਥੇ ਸੜਕਾਂ ਤੇ ਪਹਿਲਾਂ ਹੀ ਰੋਲਤਾ ਤੇ ਅੱਜ ਵੀ ਰੋਲਤਾ। ਉਹ ਇੱਕ ਸਾਨੂੰ ਮਿੱਠੀ ਗੋਲੀ ਦਿੱਤੀ ਗਈ ਹੈ ਵੀ ਤੁਹਾਡੀ ਇੱਕ ਮੰਥ ਬਾਅਦ ਮੀਟਿੰਗ ਕਰਾਵਾਂਗੇ। ਸਾਨੂੰ ਇੱਕ ਇਹ ਲਾਰਾ ਲਾ ਕੇ ਤੋਰ ਦਿੱਤਾ ਗਿਆ ਕਿ ਹਰਿਆਣੇ 'ਚ ਇਲੈਕਸ਼ਨ ਚੱਲ ਗਏ, ਕਿ ਮੀਟਿੰਗ ਸਾਡੇ ਇੱਕ ਦਿਨ ਵਾਸਤੇ, ਇੱਕ ਦਿਨ ਵਾਸਤੇ ਅਸੀਂ ਮੰਗਿਆ ਸੀ ਸਰਕਾਰ ਤੋਂ ਵੀ ਇੱਕ ਦਿਨ ਸਾਡੇ ਵਾਸਤੇ ਬਿਜਲੀ ਮੰਤਰੀ ਨਾਲ ਮੀਟਿੰਗ ਕਰਵਾ ਦਿਓ।
ਹੁਣ ਕੀ ਰਣਨੀਤੀ ਰਹੇਗੀ?
ਜੇਕਰ ਸਾਡੀ
ਇੱਧਰ ਦੇਖ ਯਾਰ, ਤੂੰ ਉੱਧਰ ਕਿਉਂ ਜਾ ਰਿਹਾ ਹੈ?
ਜੇਕਰ ਸਾਡੀਆਂ ਮੰਗਾਂ ਨਾ ਮੰਨੀਆਂ ਗਈਆਂ, ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ, ਜੇਕਰ ਬੈਰੀਗੇਟ ਗੇਟ ਗੂਟ ਅਸੀਂ ਸਭ ਕੁਝ ਪਾੜ ਦਿਆਂਗੇ। ਸਾਨੂੰ ਕਿਸੇ ਦਾ ਕੋਈ ਡਰ ਨਹੀਂ। ਅਸੀਂ ਜੋ ਕੁਝ ਕਰਨਾ ਪਿਆ, ਅਸੀਂ ਪੱਕਾ ਮੋਰਚਾ ਇੱਥੇ ਹੀ ਲਾਵਾਂਗੇ। ਸਾਨੂੰ ਜੋ ਕੁਝ ਮਰਜ਼ੀ ਕਰਨਾ ਪਿਆ, ਮਰਨਾ ਪਿਆ, ਅਸੀਂ ਮਰਨ ਨੂੰ ਵੀ ਇੱਥੇ ਤਿਆਰ ਹਾਂ।